ਅਬੂ ਸਲੂਟ ਅਸੀਂ ਸੁਜੋਕਤ ਕਿਸਾਨ ਮੋਰਚੇ ਵੱਲੋਂ ਸਾਡੇ 10:00 ਵਜੇ ਤੋਂ ਮੈਚ ਦੇ ਕੋਲੇ ਨਾਕੇ ਤੇ ਘਰੇ ਸੀ ਅਸੀਂ ਡੇਢ ਘੰਟਾ ਜਾਮ ਲਾਇਆ ਜਦੋਂ ਸਾਨੂੰ ਵਿਦਿਆਰਥੀ ਛਾਤੀ ਮਿਲ ਗਈ ਤੇ ਤਾਰਾਂ ਲੱਗੀਆਂ ਵਾਲਾ ਬੈਰੀਕੇਡ ਤੋੜ ਕੇ ਸਾਡੇ ਕਾਫੀ ਬੰਦੇ ਜ਼ਖਮੀ ਹੋਇਆ ਤਾਰਾਂ ਨਾਲ ਤੁਹਾਡੇ ਕੋਲੇ ਆਉਣ ਆ 8-9 ਕਿਲੋਮੀਟਰ ਤੁਰ ਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਸਮਾਂ ਸਾਰਿਆਂ ਨੂੰ ਚਾਹਦਾ ਮੈਂ ਇਹਦੇ ਪਰੋਗਰਾਮ ਚਾਉਣਾ ਨਹੀਂ ਸੀ ਮੇਰੇ ਦੂਜੇ ਸਾਥੀਆਂ ਨੇ ਆਉਣਾ ਸੀ ਆਮ ਸਿੰਘ ਹੁਣੇ ਖੜੇ ਆ ਜਦੋਂ ਕੱਲ ਸਰਕਾਰ ਦੇ ਸੱਦਾ ਦਿੱਤਾ ਵੀ ਜਿਹੜਾ ਆਊਟਸੈਂਟਰ ਆ ਆਊਟਸੈਂਟਰਾਂ ਨੂੰ ਜੁਨੀਅਰ ਪ੍ਰੈਕਟਿਸ ਦੇ ਵਿੱਚ ਧਰਿੰਗ ਨਹੀਂ ਦੇਣਾ ਤਾਂ ਸਾਡੇ ਵੀ ਮਨਾਂ ਦੇ ਵਿੱਚ ਕੀ ਦਾ ਉੱਥੇ ਵੀ ਕੰਕ ਕੱਲ ਨੂੰ ਨਹੀਂ ਚਲਾਗੇ ਸੁਣੋ ਅਸੀਂ 11 ਬੋਲ ਕੇ ਆਇਆ ਵੀ ਆਊਟਸੈਂਟਰਾਂ ਨੂੰ ਜੁਨੀਅਰ ਪ੍ਰੈਕਟਿਸ ਦੇ ਵਿੱਚ ਨਹੀਂ ਰੋਣ ਦੇਣਾ ਉਹ ਸੈਂਟਰਾਂ ਨੂੰ ਚੰਡੀਗੜ੍ਹ ਦੇ ਵਿੱਚ ਨਹੀਂ ਰਹਿਣ ਦੇਣਾ ਤੁਸੀਂ ਪੰਜਾਬ ਦੇ ਵਾਸੀ ਤੁਸੀਂ ਪੰਜਾਬ ਦੇ ਵਾਸੀਓ ਸਾਡੇ ਸੀਨੇ ਤੇ ਗੁਣਿ ਬਸਤੀ ਬਣਿਆ ਪੰਜਾਬ ਜਮੀਨੇ ਸਾਡੇ ਸੀਨੇ ਤੇ ਚੰਡੀਗੜ੍ਹ ਬਣਿਆ ਜਿੱਥੇ ਜਿਹੜੇ ਬੰਦੇ ਆ ਸਰਾਰੇ ਦਿੱਲੀ ਨਾਲ ਬਾਤ ਕਰਨ ਚਾਹਦੇ ਆ ਚਾਹੇ ਭਾਰਪਾ ਦੇ ਲਿੱਟਰ ਹੋਵੇ ਚਾਹੇ ਸਸਵਦੀਆ ਵਰਗੇ ਹੋਣੇ ਜਿਹੜੇ ਸਰਾਰੇ ਅਸੀਂ ਕੋਈ ਮਰਨਾ ਸਾਝੋ ਮਹੱਤਵਾਂ ਦੀ ਤਾਪੀ ਨੂੰ ਛਲੂਤ ਜਿਹੜੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਮਰਦਤਾ ਨੂੰ ਖਿਲਾਫ ਲੜਾਇਆ ਸੀ ਤੇ ਜਿੱਤ ਜਿੱਤੀਆਂ ਉਹਨਾਂ ਲੋਕਾਂ ਨੂੰ ਇੱਥੇ ਖੇੜ ਦਿਓ ਜਿਹੜੇ ਕਮੇਟੀਆਂ ਚ ਜਿੱਤ ਨਹੀਂ ਸਕਦੀਆਂ ਜਿਨ੍ਹਾਂ ਨੇ ਕਮੇਟੀਆਂ ਦੇ ਖਿਲਾਫ ਬਹੁਤ ਵੱਡੇ ਪ੍ਰਚਾਰ ਕੀਤੇ ਆ ਅਸੀਂ ਥਾਂਤੀ ਸਾਦੋਂ ਸੱਜਣਾਂ ਦੇ ਵਿੱਚ ਆ ਸਾਨੂੰ ਸੰਘਰਸ਼ ਲੜਿਆ ਤੋਂ ਨੂੰ ਮੁਾਰਕਣ ਜੋ ਜੋ ਛੋਕੇ ਛੋਕੇ ਮਤ ਤੇ ਵਿਕਲਾ ਕੇ ਸਾਝੇ ਦੁਸ਼ਮਣ ਦੇ ਖਿਲਾਫ ਲੜਨ ਵਾਲੀ ਲੜ ਲਾ ਕੇ ਆਓ ਜਿੱਤਾਂਗੇ ਜਿੱਦਾਂ ਸਤਾਂਗੇ ਹਾਜ਼ਰ ਜੇ ਫੋਟਾਂ ਮੇਰਾ ਚਾਲੂ ਆ ਤਾਂ ਸੱਤ ਬੰਦੇ ਮੇਰੇ ਕੱਲ ਤੋਂ ਹੋਰ ਰੋਪ ਚ ਦੇ ਵਿਕਰਾਂਣਗੇ ਸੱਤ ਬੰਦੇ ਕੋਲ ਵੀ बुधवाद जी बाद मां हरजीतर सत बंदे हरो छॾे करे आया करा बि फिर असीं हर तव्हां बुक बहुत धनवाद हरजीत भुले जहिड़ा